ਅੱਜ ਜਿਹੜੀ ਪ੍ਰੈਸ ਕਾਨਫਰੰਸ ਜਿਹੜੀ ਰੱਖੀ ਗਈ ਹੈ, ਤੁਹਾਨੂੰ ਸਾਰਿਆਂ ਨੂੰ ਇੱਥੇ ਆਉਣ ਤੇ ਜੀ ਆਇਆਂ। ਅਸੀਂ ਤੁਹਾਡੇ ਧਿਆਨ 'ਚ ਲਿਆਉਣਾ ਚਾਹੁੰਦੇ ਹਾਂ ਕਿ ਜੋ ਪੰਜਾਬ ਸਰਕਾਰ ਵੱਲੋਂ ਨਸ਼ਿਆਂ ਯੁੱਧ ਨਸ਼ਿਆਂ ਵਿਰੁੱਧ ਜਿਹੜਾ ਛੇੜਿਆ ਗਿਆ, ਉਸ ਦੇ ਤਹਿਤ ਮਾਨਯੋਗ ਸਰ ਗੁਰਪ੍ਰੀਤ ਸਿੰਘ ਜੀ ਭੁੱਲਰ, ਕਮਿਸ਼ਨਰ ਪੁਲਿਸ ਅੰਮ੍ਰਿਤਸਰ, ਜਿਨ੍ਹਾਂ ਦੇ ਦਿਸ਼ਾ ਨਿਰਦੇਸ਼ ਤਹਿਤ ਸਾਡੇ ਥਾਣਾ ਸਦਰ ਦੇ ਐਸਐਚਓ ਹਰਸੰਦੀਪ ਅਤੇ ਉਹਨਾਂ ਦੀ ਟੀਮ ਵੱਲੋਂ ਕੱਲ੍ਹ ਇੱਕ ਸ- ਜਿਹੜਾ ਜਿਹੜਾ ਸਾਡਾ ਸਰਚ ਚੱਲਦੀ ਆ ਨਸ਼ਿਆਂ ਦੇ ਵਿਰੁੱਧ, ਉਹਦੇ ਤਹਿਤ ਕੱਲ੍ਹ ਤਿੰਨ ਬੰਦੇ ਜਿਹੜੇ ਆ ਉਹਨਾਂ ਨੂੰ ਰਾਉਂਡ ਅਪ ਕੀਤਾ, ਜਿਨ੍ਹਾਂ ਵਿੱਚ ਇੱਕ ਜੈਂਟਸ ਆ ਹਰਪ੍ਰੀਤ ਸਿੰਘ ਉਰਫ ਹਰਪ੍ਰਤਾਪ ਉਰਫ ਹੈਪੀ ਅਤੇ ਇੱਕ ਲੇਡੀ ਆ ਪ੍ਰਿੰਕਾ ਪਤਨੀ ਹਰਪ੍ਰੀਤ ਸਿੰਘ ਤੇ ਸ਼ਿਲਪਾ ਪਤਨੀ ਲੇਟ ਸਿਕੰਦਰ ਸਿੰਘ, ਜੋ ਇਹ ਜਿਹੜੇ ਆ ਨਸ਼ਾ ਜਿਹੜਾ ਵਾ ਵੇਚਣ ਦਾ ਕੰਮ ਕਰਦੇ ਆ ਔਰ ਇਹ ਪੁੜੀਆਂ ਬਣਾ ਰਹੇ ਸੀ। ਜਦੋਂ ਸਾਡੀ ਪੁਲਿਸ ਪਾਰਟੀ ਨੇ ਰੇਡ ਕਰਕੇ ਇਹਨਾਂ ਨੂੰ ਗ੍ਰਿਫਤਾਰ ਕੀਤਾ, ਇਹਨਾਂ ਦੇ ਕੋਲੋਂ ਦੋ ਸੌ ਸੱਠ ਗ੍ਰਾਮ ਜਿਹੜੀ ਹੈਰੋਇਨ ਬਰਾਮਦ ਹੋਈ ਹੈ ਅਤੇ ਬਵੰਜਾ ਸੌ ਨੱਬੇ ਰੁਪਏ ਡਰੱਗ ਮਨੀ ਜਿਹੜਾ ਨੇ ਕਿ ਵੇਚ ਕੇ ਸੇਲ ਕੀਤੇ ਹੋਏ ਪੈਸੇ ਜਿਹੜੇ ਸੀ, ਉਹ ਇਹਨਾਂ ਕੋਲੋਂ ਜਿਹੜੇ ਬਰਾਮਦ ਕੀਤੇ ਗਏ ਆ, ਜਿਸ ਦੇ ਤਹਿਤ ਮੁਕੱਦਮਾ ਨੰਬਰ ਪਚਾਨਵੇਂ ਮਿਤੀ ਉੱਨੀ ਛੇ ਦੋ ਹਜ਼ਾਰ ਪੱਚੀ ਅੰਡਰ ਸੈਕਸ਼ਨ ਪੱਚੀ, ਇੱਕੀ ਸੀ, ਸਤਾਈ ਏ, ਇਕਾਹਠ ਐਨਡੀਪੀਐਸ ਐਕਟ ਥਾਣਾ ਸਦਰ ਵਿੱਚ ਦਰਜ ਕੀਤਾ ਗਿਆ ਸੀ, ਜਿਨ੍ਹਾਂ ਦੀ ਇੰਟਰੋਗੇਸ਼ਨ ਕੀਤੀ ਗਈ ਅਤੇ ਅੱਜ ਉਹਨਾਂ ਨੂੰ ਮਾਨਯੋਗ ਅਦਾਲਤ ਵਿੱਚ ਪੇਸ਼ ਕਰਕੇ ਦੋ ਦਿਨ ਦਾ ਜਿਹੜਾ ਰਿਮਾਂਡ ਲਿਆ ਗਿਆ, ਜਿਸ ਦੇ ਤਹਿਤ ਉਹ ਇਹ ਸਮਾਨ ਜਿਹੜਾ ਨਸ਼ਾ ਕਿੱਥੋਂ ਲੈ ਕੇ ਆਉਂਦੇ ਸੀ, ਗਾਂਹ ਕਿਹਨੂੰ ਕਿਹਨੂੰ ਇਹ ਅੱਗੇ ਸਪਲਾਈ ਕਰਦੇ ਸੀ, ਇਹ ਸਾਰੀ ਚੇਨ ਜਿਹੜੀ ਆ ਉਹਨੂੰ ਅਸੀਂ ਜਿਹੜੇ ਇਨਵੈਸਟੀਗੇਸ਼ਨ ਕਰ ਰਹੇ ਹਾਂ। ਇਹ ਥਾਣੇ ਸਦਰ ਦੀ ਬੜੀ ਵੱਡੀ ਕਾਮਯਾਬੀ ਆ, ਕਿਉਂਕਿ ਇਹ ਜਿਹੜੇ ਸੀ ਇਹਨਾਂ ਬਾਰੇ ਕਾਫੀ ਲੋਕਾਂ ਵੱਲੋਂ ਸ਼ਿਕਾਇਤ ਆ ਰਹੀ ਸੀ ਕਿ ਇਹ ਜਿਹੜੇ ਆ ਮੁਹੱਲੇ ਦੇ ਵਿੱਚ ਨਸ਼ਾ ਵੇਚਣ ਦੇ ਆਦੀ ਨੇ ਔਰ ਇਹ ਲੋਕਾਂ ਦੀ ਜਵਾਨੀ ਨੂੰ ਜਿਹੜੇ ਆ ਇਹ ਆ ਨੌਜਵਾਨਾਂ ਨੂੰ ਜਿਹੜੇ ਗਲਤ ਪਾਸੇ ਲਾ ਰਹੇ ਆ। ਜੋ ਇਹਨਾਂ ਨੂੰ ਗ੍ਰਿਫਤਾਰ ਕਰਨ ਦੇ ਨਾਲ ਜਿਹੜਾ ਗੁਰਦੁਆਰਾ ਡੋਮਿਆ, ਉਸ ਏਰੀਏ ਦੇ ਵਿੱਚ ਲੋਕਾਂ ਨੇ ਕਾਫੀ ਜਿਹੜਾ ਸੁੱਖ ਦਾ ਸਾਹ ਲਿਆ ਵਾ ਔਰ ਇਹਨਾਂ ਦੇ ਕੋਲੋਂ ਹੋਰ ਵੀ ਜਿਹੜੇ ਅੱਗੇ ਜਿਹੜੀ ਆ ਇੰਟਰੋਗੇਸ਼ਨ ਜਿਹੜੀ ਆ, ਪੁੱਛਗਿੱਛ ਜਿਹੜੀ ਆ ਜਾਰੀ ਹੈ।
ਸਰ, ਕਿੰਨੇ ਕੁ ਪਰਚੇ ਹੈਗੇ? ਪਹਿਲਾਂ ਵੀ ਇਹਨਾਂ ਤੇ ਕੋਈ ਪਰਚੇ ਹੈਗੇ?
ਹਾਂਜੀ, ਇਹਨਾਂ ਦੇ ਉੱਤੇ ਪਹਿਲਾਂ ਵੀ ਮੁਕੱਦਮੇ ਦਰਜ ਹੈ ਜੀ। ਇਹ ਹਰਪ੍ਰੀਤ ਹੈਪੀ ਦੇ ਵੀ ਮੁਕੱਦਮੇ ਦਰਜ ਨੇ ਔਰ ਜਿਹੜੇ ਆ ਦੂਜੇ ਲੇਡੀਜ਼ ਉਹਨਾਂ ਬਾਰੇ ਵੀ ਤ- ਪਤਾ ਕੀਤਾ ਜਾ ਰਿਹਾ ਵਾ, ਕਿਉਂਕਿ ਇਹਨਾਂ ਦਾ ਪਿੱਛੋਂ ਜਿਹੜੇ ਇਹਨਾਂ ਦਾ ਪੇਕੇ ਪਿੰਡ ਉਹਨਾਂ ਦੇ ਰਿਕਾਰਡ ਵੀ ਕ- ਖੰਗਾਲਿਆ ਜਾ ਰਿਹਾ, ਉੱਥੋਂ ਦੇ ਵੀ ਗੱਲ ਕਰ ਰਹੇ ਹਾਂ ਔਰ ਇਹਨਾਂ ਦੇ ਪੁਰਾਣੇ ਵੀ ਇਹਨਾਂ ਦਾ ਜਿਹੜਾ ਰਿਕਾਰਡ ਜਿਹੜਾ ਵਾ ਉਹਦੇ ਤਹਿਤ ਇਹਨਾਂ ਦੇ ਕਾਫੀ ਪਰਚੇ ਦਰਜ ਹੈ।
ਕਿੰਨੇ ਟਾਈਮ ਤੋਂ ਇਹ ਕੰਮ ਕਰ ਰਹੇ ਸੀ?
ਇਹ ਕਰੀਬ ਪਿਛਲੇ ਕਾਫੀ ਤਿੰਨ ਚਾਰ ਸਾਲ ਤੋਂ, ਚਾਰ ਪੰਜ ਸਾਲ ਤੋਂ ਲੱਗੇ ਨੇ ਜੀ।
ਜਿਹੜੀਆਂ ਦੋ ਲੇਡੀਜ਼ ਹੈਗੀਆਂ, ਉਹਨਾਂ ਦਾ ਹਰਪ੍ਰੀਤ ਦੇ ਨਾਲ ਕੀ ਰਿਲੇਸ਼ਨ ਹੈ?
ਇੱਕ ਤਾਂ ਵਾਈਫ ਹੈ ਜੀ ਉਹਦੀ, ਹਾਂਜੀ, ਇੱਕ ਉਹਨਾਂ ਦੀ ਵਿੱਚੇ ਸਰੀਕੇ ਚੋਂ ਲੱਗਦੀ ਹੈ ਰਿਸ਼ਤੇਦਾਰ 'ਚ।